ਲਓ ਜੀ ਦੋਸਤੋ, ਜਿਹੜੇ ਵੀ ਭਰਾ ਕੋਈ ਚੰਗੀ ਮਾਰਵਾੜੀ ਬਰੀਡਿੰਗ ਵਾਲੀ ਘੋੜੀ ਭਾਲਦੇ ਆ ਤੇ ਮਾਰਕਾ ਭਾਲਦੇ ਆ ਪਰਫੈਕਟ ਤੇ ਬਣਤਰਾਂ ਭਾਲਦੇ ਆ ਟੌਪ ਦੀਆਂ, ਤਾਂ ਮਿੱਤਰੋ ਆ 2 ਕੁ ਮਿੰਟਾਂ ਦੀ ਵੀਡੀਓ ਪੂਰੀ ਦੇਖ ਲਿਓ, ਸਾਰੀ ਘੋੜੀ ਦਿਖਾਵਾਂਗੇ। ਇਹ 'ਚ ਬਣਤਰਾਂ ਵੀ ਦੇਖ ਜਾਣੀਆਂ, ਮਾਰਕਿੰਗ ਵੀ ਦੇਖ ਜਾਣੀ ਤੇ ਜਿਹੜੀ ਡਿਟੇਲ ਰਹਿ ਜੂ ਉਹ ਆਪਾਂ ਦੱਸ ਦੇਣੀ। ਸਭ ਤੋਂ ਪਹਿਲਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ। ਜੀ ਆਇਆਂ ਨੂੰ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਇਹ ਵੀਡੀਓ 10 ਦਸੰਬਰ 2025 ਦੀ ਹੈ ਤੇ ਅੱਜ ਤੁਹਾਡੇ ਲਈ ਇੱਕ ਪੂਰੇ ਟੌਪ ਦੇ ਬੱਚੇ ਦੇਣ ਵਾਲੀ, ਕਹਿ ਸਕਦੇ ਹਾਂ ਪੂਰੀ ਟੌਪ ਦੀ ਘੋੜੀ ਲੈ ਆਏ ਤੇ ਮੁੱਲ ਜਮਾਂ ਜਾਇਜ਼, ਜਿਵੇਂ ਤੁਹਾਨੂੰ ਆਪਣਾ ਪਤਾ ਹੀ ਹੈ ਜਾਇਜ਼ ਮੁੱਲ ਦਾ। ਤੇ ਮਿੱਤਰੋ 51,000 ਤੁਹਾਡਾ ਫੀਸ ਵਾਲਾ ਬਚਣਾ, ਉਹ ਵੀ ਚੈਂਪੀਅਨ ਘੋੜੇ ਦਾ, DNA prove ਘੋੜੇ ਦਾ। ਮੰਨ ਲਓ ਜਿਹੜਾ ਕੱਲ੍ਹ ਨੂੰ ਬੱਚਾ ਇਹਨੇ ਪੈਦਾ ਕਰਨਾ DNA ਵਾਲਾ ਪੈਦਾ ਕਰੂ ਜੀ, ਤੇ ਉਹਦੇ ਨਾਲ ਵੈਲਿਊ ਬੱਚੇ ਦੀ ਤੁਹਾਨੂੰ ਵੀ ਪਤਾ ਅੱਜ ਕੱਲ੍ਹ DNA ਵਾਲੇ ਕਿੰਨੀ ਵੱਧ ਜਾਂਦੀ। ਬਾਕੀ ਮਾਰਕਿੰਗ ਦੀ ਗੱਲ ਕਰੀਏ ਤਾਂ ਮਿੱਤਰੋ ਉਹ ਵੀ ਟੌਪ ਦੀ, ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ ਪੂਰੀ ਦੇਖ ਲਓ ਤਾਂ ਕਿ ਤੁਹਾਨੂੰ ਸਾਰੀ ਡਿਟੇਲ ਮਿਲ ਜੇ। ਤੇ ਵੀਡੀਓ ਜੇ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਆਜੋ ਵੱਧਦੇ ਹਾਂ ਵੀਡੀਓ ਵੱਲ। ਦੋਸਤੋ 5 ਸਾਲ ਘੋੜੀ ਦੀ ਉਮਰ ਹੈ ਜੀ, ਤਕਰੀਬਨ 60 ਤੋਂ ਥੋੜ੍ਹਾ ਬਹੁਤਾ ਕੱਦ ਦਬੂ ਜੀ ਘੋੜੀ ਦਾ, ਹਾਈਟ 59 ਬਾਹਰ ਹੋ, 60 ਮਾੜੀ ਮੋਟੀ ਦਬੂ, ਜਿਹੜੀ ਪ੍ਰੋਪਰ ਕਹਿਣ ਨੂੰ ਆਪਾਂ 60 ਪਲੱਸ ਵੀ ਕਹਿ ਸਕਦੇ ਹਾਂ, ਪਰ ਪ੍ਰੋਪਰ ਹਾਈਟ 59 ਪਲੱਸ ਆ, 60 ਦਬੂ। ਮਾਰਕਿੰਗ ਦੀ ਗੱਲ ਕਰੀਏ, ਮੱਥੇ ਬਹੁਤ ਸੋਹਣਾ ਪ੍ਰੋਪਰ ਬਲੇਜ ਆ, ਮਗਰਲੇ ਦੋ ਪੈਰ ਚਿੱਟੇ ਆ, ਰੰਗ ਬੰਨ ਤੁਹਾਡੇ ਸਾਹਮਣੇ ਆ, ਪਤਲੀ ਲੰਮੀ ਧੌਣ ਆ, ਕਰਬ ਵਾਲੀ ਤੇ ਕੰਨ ਚੰਗਾ ਕੁੰਡੀ ਵਾਲਾ ਲੱਗਿਆ ਹੋਇਆ ਜੀ। ਤੇ ਹੁਣ ਗੱਲ ਕਰੀਏ ਘੋੜੇ ਦੀ, ਜਿਹੜੇ ਤੋਂ ਮੇਟ ਆਪਣੇ ਚੈਂਪੀਅਨ ਜੈਰਾਜ ਤੋਂ ਦੋਸਤੋ 15 ਦਿਨ ਘੋੜੀ ਨੂੰ 12 ਤੋਂ 15 ਦਿਨ ਮੇਟ ਹੋਈ ਨੂੰ ਹੋ ਗਏ। ਫੋਟੋ ਵੀਡੀਓ ਮਿਲੂ ਤੁਹਾਨੂੰ ਮੀਟਿੰਗ ਦੀ ਤੇ ਸਲਿੱਪ ਬਕਾਇਦਾ ਮਿਲੂ। ਬਾਈ ਚਾਂਸ ਘੋੜੀ ਖਾਲੀ ਰਹਿ ਜੇ ਆਪਾਂ ਫ੍ਰੀ ਆਪਣੇ ਘੋੜੇ ਤੋਂ ਭਰਾ ਦਾਂਗੇ। ਅੰਦਰ ਦੀ ਤੁਸੀਂ ਦੋਸਤੋ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਵਾ ਕੇ ਲਿਜਾ ਸਕਦੇ ਆ, ਆਪਦੇ ਪੇਮੈਂਟ ਬਾਅਦ ਚ ਦਿਓ, ਪਹਿਲਾਂ ਆਪਣੇ ਘਰੇ ਖੜੀ ਚੈੱਕ ਕਰਵਾ ਲਿਓ। ਤੇ ਬਾਈ ਚਾਂਸ ਘੋੜੀ ਖਾਲੀ ਨਿਕਲਦੀ ਆਪਾਂ ਫ੍ਰੀ ਭਰਾ ਕੇ ਦੇਵਾਂਗੇ। ਸਵਾਰੀ ਸੂਰੀ ਦੀ ਠੰਡੀ ਆ, ਸੋਹਣੀ ਆ ਘੋੜੀ ਬਣਤਰਾਂ ਦੀ। ਮੇਨ ਜਿਹੜੀ ਗੱਲ ਆ ਮਿੱਤਰੋ, ਆਹ ਰੇਟ 'ਚ ਇਦਾਂ ਦੀ ਘੋੜੀ ਨਹੀਂ ਮਿਲਣੀ, ਜਮਾਂ ਜਾਇਜ਼ ਰੇਟ ਦੀ ਘੋੜੀ ਆ। ਸੋ ਜਿਹੜੇ ਵੀ ਮੇਰੇ ਭਰਾ ਦੇ ਘੋੜੀ ਪਸੰਦ ਹੋਈ, ਖਰੀਦਣ ਦਾ ਚਾਹਵਾਨ ਹੋਇਆ ਤਾਂ ਥੱਲੇ ਨੰਬਰ ਦੇ ਤੇ ਥੱਲੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।